Welcome back to our new vlog. ਅੱਜ ਆਪਾਂ ਚੱਲੇ ਆਂ ਜੈਪੁਰ ਸਕੂਲ ਵਾਲਿਆਂ ਵੱਲੋਂ, ਤੇ ਅੱਜ ਆਪਾਂ ਹੁਣ ਸਕੂਲ ਆਏ ਆਂ। ਤਿਆਰੀ ਤਿਊਰੀ ਕਰਕੇ, ਪੈਕਿੰਗ ਪੂਕਿੰਗ ਕਰਕੇ ਸਕੂਲ ਆ ਗਏ ਆਂ, ਤੇ ਹੁਣ ਬਸ ਆਪਾਂ ਬੱਸ ਤੇ ਜਾਣਾ ਆ। ਅਜੇ ਬੱਚੇ ਇਕੱਠੇ ਹੁੰਦੇ ਆ, ਪੰਜਾਹ ਜਾਣੇ ਚੱਲੇ ਟੋਟਲ। ਇੱਕ ਆਪਣਾ ਆੜੀ ਆ ਚੱਲਿਆ ਨਾਲ।
ਮੈਂ ਚੱਲਿਆ ਵੀਰ।
ਹਾਂ, ਤੂੰ ਹੀ ਚੱਲਿਆ ਆ, ਮੈਂ ਕੀ ਆਖਿਆ ਹੋਰ। ਤੇ ਇੱਕ ਹੋਰ ਆਉਂਦਾ ਪਿਆ, ਤਰਖਾਨਾ ਦਾ ਮੁੰਡਾ ਮਿਸਤਰੀ ਕੀ ਰਣਜੀਤ ਰਾਮਗੜੀਆ।
ਉਹਨੂੰ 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 ਦੁਨੀਆ ਰਾਮਗੜੀਏ ਦੇ ਨਾਂ ਨਾਲ ਜਾਣਦੀ ਆ।
ਹਾਂ ਹਾਂਜੀ, ਆਹ ਸਾਡਾ ਸਕੂਲ ਆ ਜੀ, ਆਹ ਸਾਡੀ ਕਲਾਸ ਆ।
ਆ ਵੇਖੋ ਜੀ, ਥੋੜਾ ਜਿਹਾ ਟੁੱਟਿਆ ਪਰ ਸੱਜ ਜਾਂਦਾ ਸਾਡਾ ਵੀ।
ਆਹ ਕਲਾਸ ਆ, ਹੁਣ ਤੇ ਬੰਦ ਪਈ। ਦੋ ਨੰਬਰ ਕਮਰਾ ਜੀ, ਪਲੱਸ ਵਨ ਏ।
ਸਾਡਾ ਵੇਖ ਲਓ ਜੀ, ਦੋ ਨੰਬਰ ਕਮਰਾ ਜੀ, ਗਰੀਬ ਬੰਦੇ।
ਰਹਿੰਦੇ ਰਹਿੰਦੇ, ਤੂੰ ਤਾਂ ਨਾ ਹੀ ਬੋਲ ਵੀਰ।
ਸਹੀ ਕਿਹਾ।
ਆਹ ਵੇਖੋ ਜੀ, ਸਕੂਲ ਹੀ ਸਕੂਲ, ਹਨੇਰਾ ਹੀ ਹਨੇਰਾ। ਆਹ ਗਰਾਊਂਡ ਆ ਜਿੱਥੇ ਪ੍ਰੇਅਰ ਹੁੰਦੀ ਆ।
ਹੂੰ। ਅਸੀਂ ਤਾਂ ਜਾਂਦੇ ਨਹੀਂ, ਉਹ ਗੱਲ ਵੱਖਰੀ ਆ।
ਹਾਂ, ਕੈਮਰਾ ਤਾਂ ਨਹੀਂ ਲੱਗਾ। ਆਹ ਵੇਖੋ ਜੀ, ਹਮ ਡਰਾਵਨੀ ਜਗ੍ਹਾ ਪਰ ਆ ਗਏ। वो कैमरा है जहाँ ਚਾਨਣ ਹੋ ਰਹਾ ਹੈ। ਉਹ ਇੱਧਰ ਆ ਓਏ, ਇੱਧਰ ਤੇ ਬਾਹਲਾ ਹਨੇਰਾ, ਦੀਦਾ ਹੀ ਨਹੀਂ ਕੁਛ। ਕੀ ਓਏ, ਆ ਨਵਾਂ ਵਲੌਗਰ ਪੈਦਾ ਹੁੰਦੇ ਆ ਜੀ, ਅਜੇ ਬਣਦਾ ਪਿਆ ਮਤਲਬ।
ਆਹ ਸਾਡੇ ਸੁਖਮਨ ਵੀਰ ਦੀ ਵੀਡੀਓ ਬਣਾ ਦਈਏ। ਆਹ ਸਾਡਾ ਸਕੂਲ ਆ ਜੀ। ਘੇਰੇ ਘੇਰਾ, ਭੂਤ ਆ ਗਿਆ, ਭੂਤ ਆ ਗਿਆ। ਆ ਸੁਖਮਨ
ਤੇਰੇ ਤੋਂ ਵੱਡਾ ਕਿਹੜਾ ਭੂਤ ਓਏ। ਬਸ ਇਕੱਠੇ ਹੁੰਦੇ ਪਏ ਸਾਰੇ। ਆਪਣਾ ਟੂਰ ਪੰਜ ਕੁ ਦਿਨ ਹੈਗਾ, ਪੰਜ ਛੇ ਦਿਨ, ਤੇ ਜੈਪੁਰ ਆਂਦੇ ਸਾਰਾ ਘੁਮਾਉਣਗੇ। ਨਵਜੋਤ ਪਤਾ ਨਹੀਂ ਕਿੱਥੇ ਚਲ ਗਿਆ, ਉਹ ਦੀਦਾ ਹੀ ਨਹੀਂ ਓਏ। ਉਤੋਂ ਕੱਪੜੇ ਵੀ ਇਹਨੇ ਕਾਲੇ ਪਾਏ।
ਐਂ ਆ ਓਏ।
ਓਏ, ਕੀ ਹੋ ਗਿਆ?
ਜੀ ਲਾਈਏ ਫਿਰ।
ਗੁਰੂ ਵਾਲਾ ਬਣੀਏ ਵੀਰ ਜੀ।
ਵਾਧੂ ਆ ਬਾਈ, ਖੁੱਲਾ। ਉਹ ਸੁੱਖੇ, ਮੈਨੂੰ ਇੱਧਰਲੇ ਪਾਸੇ ਬਹਿਣ ਦੇ ਯਾਰ।
कैसी नींद आई भी आपको? ਚੱਲ
ਥੋੜੀ ਬਈ।
ਐ।
ਓਏ, ਜਦੋਂ ਲੋੜ ਸੀ ਉਦੋਂ ਐਨਕ ਨਹੀਂ ਲਾਈ, ਹੁਣ ਅੱਧੀ ਰਾਤ ਨੂੰ ਐਨਕ ਲਾ ਲਈ।
ਸਹੀ ਗੱਲ ਹੈ।
ਇਹਨੂੰ ਦਿਖਾਣਾ ਮਾੜਾ ਜਿਹਾ ਓਏ।
ਬਲੂਟੁੱਥ ਤੇ ਦੇਖਿਓ, ਅਰੋਮਾ ਆਈ ਜਾਂਦਾ, ਅਰੋਮਾ।
ਹਾਂਜੀ, ਇਹ ਭਾਰਤਮਾਲਾ ਹਾਈਵੇ ਆ ਜੀ।
ਅਸੀਂ ਜਾ ਰਹੇ ਹਾਂ ਸਵੇਰੇ।
ਮੈਂ ਵੀ ਫੋਟੋ ਖਿੱਚੂਗਾ।
ਓਏ ਤੇ ਭੂਤ ਲੱਗੀ ਜਾਂਦੇ ਆ।
ਮੈਨੂੰ ਤਾਂ ਵੇਖ ਲਓ।
ਬਚਾ ਰੱਖੋ ਬਈ, ਪੈਸੇ ਵੀ ਨੀ ਲੈ ਕੇ ਆਏ ਸੀ ਤਾਂ।
ਕੀ ਕਰਦਾ ਸਿੰਘ?
ਉਹ ਕਿਵੇਂ ਆ ਸਿੰਘ?
ਚਲੋ ਕੈਮਰਾ ਕੱਢੋ।
ਓਏ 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 ਓਏ, ਬਹੁਤ ਓਏ, ਬਹੁਤ ਓਏ।
ਉਹ ਬਾਦਸ਼ਾਹ ਬੰਦ ਰਹੀ।
ਓਏ ਨਵਜੋਤ, ਚੱਲ ਵੇ ਮਰੱਬਾ ਰਾਜਸਥਾਨ। ਆਹ ਕਿਹੜਾ ਫਿਲਟਰ ਲੱਗ ਗਿਆ ਵੀਰ?
ਚਾਹੀਦਾ।
ਓਏ ਨਵ ਨਾ।
ਕੈਸਨ ਬਾ।
ਫੋਟੋ ਸ਼ੂਟ ਚੱਲ ਰਹਾ ਜੀ। ਕੀ ਹੋ ਗਿਆ?
ਕੱਟਾ ਬਸ ਆ ਉਹ ਬੱਸਾਂ ਕਹਿੰਦਾ ਹੁੰਦਾ।
ਸਾਲਾ ਮੱਝਾਂ ਹੀ ਕਹਿ ਦਿੰਦਾ, ਕੱਟਾ ਤਾਂ ਜ਼ਿਆਦਾ ਹੋ ਗਿਆ।
ਇਹ ਜੀ ਬੱਚਿਆਂ ਦੇ ਲਈ ਨਾਨ, ਤੰਦੂਰੀ ਨਾਨ ਮੱਖਣ ਦੇ ਨਾਲ। ਇਹ ਹੈ ਜੀ ਚਨੇ, ਸਵੇਰ ਦਾ ਬ੍ਰੇਕਫਾਸਟ। ਇਹ ਹੈ ਜੀ ਉੱਤਮ ਔਰ ਇਹ ਹੈ ਜੀ ਸਾਂਬਰ ਔਰ ਇਹ ਹੈ ਜੀ ਪੋਹਾ ਔਰ ਇਹ ਬਣ ਰਹੀ ਹੈ ਜੀ ਗ੍ਰਿਲਡ ਸੈਂਡਵਿਚ ਔਰ ਆ ਬੱਚਿਆਂ ਲਈ ਮੱਖਣ ਤੇ ਜਿਹੜੇ ਬੱਚੇ ਜੈਮ ਨਾਲ ਖਾਣੇ ਜੈਮ। ਇਹ ਵਾਟਰਮੈਲਨ ਜੂਸ, ਇਹ ਚਾय ਕੌਫੀ। ਸਾਰੀ ਲਵਾਂਗੇ, ਸਾਰੀ ਲਵਾਂਗੇ।
ਨਹੀਂ ਯਾਰ, ਲਾਈਟ ਜੀ ਪੈਂਦੀ ਕੋਈ ਫਾਇਦਾ ਨਹੀਂ। ਫੋਟੋ ਸਹੀ ਆਊਗੀ। ਇੱਧਰ ਵੇਖ, ਇੱਧਰ ਮੂੰਹ ਤੇ ਲਾਈਟ ਜੇ ਪਾਉਗੀ।
ਹਾਂਜੀ, ਕਿਲੇ ਵਿੱਚ ਆ ਗਏ ਆ। ਆ ਇਹਨੂੰ ਕੈਮਰਾ ਨਹੀਂ ਲੱਭਦਾ ਪਿਆ।
ਮੂੰਗਫਲੀ ਖਾ ਲਓ ਵੈਸੇ।
ਬਿਲਡਿੰਗ ਆਈ ਬਿਲਡਿੰਗ।
ਕੈਮਰਾ ਹੀ ਨਹੀਂ ਲੱਭੀ ਜਾਂਦਾ।
ਉਹ ਡਾਇਨਾਸੌਰ, ਓਏ ਡਾਇਨਾਸੌਰ, ਓ ਡਾਇਨਾਸੌਰ। ਭਰਾਵਾ ਨਹੀਂ ਲੱਭਦਾ ਕੈਮਰਾ। ਆ ਲੈ ਜੇ ਲੱਗੇ ਅੰਦਰ ਚੱਲੇ ਹੁਣ ਆਪਾਂ ਫੋਟੋ ਖਿੱਚਣ ਲੱਗੇ। ਆ ਕੀ ਜੁਗਾੜ ਆ? Astronomical observatory.
ਨਹੀਂ, ਅੱਗੇ ਰਹੀ, ਅੱਗੇ ਰਹੀ, ਮੈਂ ਪਿੱਛੇ।
ਮਾਡਲ।
ਇਕੱਠੇ ਹੋ ਕੇ ਖੱਪ ਪਾਉਣੇ ਹੋ।
ਉਹ
ਸਰ ਜੀ, ਪੱਦ ਮਾਰ ਸਕਦੇ ਆ? ਸਰ ਜੀ, ਆ ਪਾਤਾ ਸਰ ਜੀ। ਸਰ ਜੀ, ਵੇਖੀ ਹੌਲੀ ਹੌਲੀ ਪਾਉਂਦਾ।
ढकी हुई है। सौभाग्यवश ये जीवनदायिनी परत न केवल हमारी चोटी पर जबरदस्त दबाव डालती है, बल्कि ये हानिकारक व खतरनाक किरणों को भी सोख लेती है, जैसे एक्सरे, गामा रे आदि। और दुर्भाग्यवश यही वातावरण हमारे स्पेक्ट्रम के दूसरे छोर के किरणों को भी थोड़ी बहुत सोख लेती है, अपने महत्वपूर्ण सेवादान के उचित मूल्य के रूप में।
धूल धुआं भरी मानव आबादी और शहरी रोशनी से दूर खगोलविदों का रुख होता है ऊंची पहाड़ कणों की अनवरत वर्षा। कम से कम समय में ज्यादा से ज्यादा वर्षा कणों के लिए जरूरत होती है एक चौड़े मुंह की बाल्टी की। उसी तरह अंतरिक्ष से आते ऊर्जा कणों को इकट्ठा करने के लिए जरूरत है एक चौड़े मुंह की दूरबीन की। दूरबीन जितनी चौड़ी, उतनी ही तेज उसकी देखने की शक्ति, अंतरिक्ष की अथाह गहराइयों में झांकने की क्षमता।